ਪਿਛਲੇ ਦਿਨੀ ਇੱਕ ਬਹੁਤ ਵੱਡੀ ਖਬਰ ਆਈ ਕਿ ਕਰਨਲ ਬਾਠ ਦੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਹੈ, ਉਹ ਸੀਬੀਆਈ ਦੇ ਹਵਾਲੇ ਕਰ ਦਿੱਤੀ ਗਈ ਹੈ। ਦੇਖੋ, ਇਸ ਸੰਦਰਭ 'ਚ ਪਿਛੋਕੜ ਦੇ ਵਿੱਚ ਜਾਣ ਦਾ ਤੇ ਬਹੁਤ ਡੂੰਘਾਈ ਨਾਲ ਜਾਣ ਦਾ ਕੋਈ ਮਾਇਨਾ, ਕੋਈ ਮਤਲਬ ਨਹੀਂ ਰਹਿੰਦਾ। ਸਭ ਨੂੰ ਪਤਾ ਹੈ ਕਿ ਕਰਨਲ ਬਾਠ ਦੀ ਕੁੱਟਮਾਰ ਹੋਈ। ਹਾਲਾਂਕਿ ਇੱਕ ਦੂਸਰਾ ਪੱਖ ਵੀ ਇਸ ਸਾਰੀ ਚਰਚਾ, ਸਾਰੇ ਵਿਵਾਦ ਦੇ ਵਿੱਚ ਹੈ ਕਿ ਪਹਿਲ ਕਿਸ ਨੇ ਕੀਤੀ। ਉਹ ਤੇ ਤਦੇ ਹੀ ਸਾਫ਼ ਹੁੰਦਾ ਨਾ ਜੇ ਜਾਂਚ ਪੜਤਾਲ ਮੁਕੰਮਲ ਹੁੰਦੀ ਕਿ ਗੱਲ ਕਿੱਥੋਂ ਸ਼ੁਰੂ ਹੋਈ ਤੇ ਫਿਰ ਕਿਸ ਪੱਧਰ ਤੇ ਗਈ, ਕਿ ਉਹਦਾ ਜੇ ਆਪਾਂ ਪਰਾਦ੍ਰਿਸ਼ ਅਗਲਾ ਵੇਖਿਆ ਤਾਂ ਉਹ ਇੱਕ ਹਸਪਤਾਲ ਸੀ, ਹਸਪਤਾਲ ਚੋਂ ਆਈ ਉਹ ਤਸਵੀਰ ਸੀ ਜਿਹਦੇ ਵਿੱਚ ਇੱਕ ਕਰਨਲ ਦੇ ਸਰੀਰ ਉੱਤੇ ਕੁੱਟਮਾਰ ਦੇ ਤਗੜੇ ਨਿਸ਼ਾਨ ਸੀਗੇ। ਇੱਥੋਂ ਪੰਜਾਬ ਪੁਲਿਸ ਵਾਸਤੇ ਇੱਕ ਬਿਪਤਾ ਦਾ ਸਬੱਬ ਸ਼ੁਰੂ ਹੋ ਗਿਆ, ਕਿਉਂਕਿ ਜਿਹੜੇ ਇੰਸਪੈਕਟਰਾਂ ਤੇ ਦੋਸ਼ ਲੱਗੇ ਉਹ ਇਸ ਇਲਾਕੇ ਦੇ ਨਹੀਂ, ਜੇ ਕਹਿ ਲਈਏ ਕਿ ਇਸ ਪੁਲਿਸ ਰੇਂਜ ਦੇ ਚੋਟੀ ਦੇ ਇੰਸਪੈਕਟਰ ਸੀ। ਇਹ ਸਾਫ਼ ਸੀ ਕਿ ਪੰਜਾਬ ਪੁਲਿਸ ਬਹੁਤਾ ਆਪਣੇ ਅਫਸਰਾਂ ਦੇ ਖਿਲਾਫ ਖੁੱਲ੍ਹ ਕੇ ਨਹੀਂ ਖੇਡੇਗੀ। ਹੋਇਆ ਵੀ ਇਹੋ। ਮਾਮਲਾ ਹਾਈ ਕੋਰਟ ਜਾਂਦਾ ਤੇ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਕਿ ਹੁਣ ਜਾਂਚ ਪੜਤਾਲ ਪੁਲਿਸ ਹੀ ਕਰੂਗੀ, ਪਰ ਪੁਲਿਸ ਚੰਡੀਗੜ੍ਹ ਦੀ ਹੋਊਗੀ। ਚੰਡੀਗੜ੍ਹ ਦੀ ਪੁਲਿਸ ਪਟਿਆਲੇ ਪੁੱਜਦੀ ਆ, ਸਟੇਟਮੈਂਟਾਂ ਦਰਜ ਕਰਦੀ ਆ, ਪਰ ਕਰਨਲ ਬਾਠ ਦੀ ਫੈਮਿਲੀ ਦਾ ਕਹਿਣਾ ਇਹ ਆ ਕਿ ਇੱਕ ਤਾਂ ਇਸ ਮਾਮਲੇ ਦੇ ਵਿੱਚ ਯੂਟੀ ਪੁਲਿਸ ਅੰਡਰ ਪ੍ਰੈਸ਼ਰ ਹੋ ਗਈ ਕਿ ਪਹਿਲਾਂ ਉਹ ਤਿੰਨ ਸੌ ਸੱਤ ਲਾਉਣਾ ਚਾਹੁੰਦੇ ਸੀ। ਤਿੰਨ ਸੌ ਸੱਤ ਹੁੰਦਾ ਇਰਾਦਾ ਕਤਲ। ਪਹਿਲਾਂ ਉਹ ਲਾਉਣਾ ਚਾਹੁੰਦੇ ਸੀ, ਪਰ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਪੈਰ ਪਿਛਾਂ ਪੁੱਟਣੇ ਸ਼ੁਰੂ ਕਰ ਦਿੱਤੇ। ਦੂਜੀ ਚੀਜ਼ ਕਿ ਇੱਕ ਜੱਜ ਦੀ ਭੂਮਿਕਾ ਇਸ ਮਾਮਲੇ ਦੇ ਵਿੱਚ ਕਥਿਤ ਤੌਰ ਤੇ ਸ਼ੱਕੀ ਆ ਜਾਂ ਸਵਾਲਾਂ ਦੇ ਘੇਰੇ 'ਚ ਆ। ਜਦੋਂ ਦੋ ਚੀਜ਼ਾਂ ਜੁੜ ਗਈਆਂ ਕਿ ਪੰਜਾਬ ਪੁਲਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਸਾਫ਼ ਗੋਈ ਨਾਲ, ਪਾਰਦਰਸ਼ਤਾ ਦੇ ਨਾਲ ਜਾਂਚ ਪੜਤਾਲ ਨਹੀਂ ਕਰ ਰਹੀ, ਤੇ ਦੂਜੇ ਪਾਸੇ ਕਿ ਜੁਡੀਸ਼ਰੀ ਤੇ ਵੀ ਸਵਾਲ ਖੜੇ ਹੋ ਗਏ, ਤਾਂ ਮੈਟਰ ਜਿਹੜਾ ਸੀ ਹਾਈ ਕੋਰਟ ਦੇ ਸਾਹਮਣੇ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਸੀ ਕਿ ਭਾਈ ਇਹ ਜਾਂਚ ਹੁਣ ਕੇਂਦਰੀ ਏਜੰਸੀ ਕੋਲ ਜਾਏਗੀ, ਖਬਰ ਖਤਮ ਹੋਈ। ਪਰ ਨਹੀਂ, ਇੱਥੋਂ ਖਬਰ ਹੁੰਦੀ ਹੈ ਅਸਲੀ ਸ਼ੁਰੂ। ਹੁਣ ਜਾਂਚ ਪੜਤਾਲ ਜਦੋਂ ਸੀਬੀਆਈ ਕੋਲ ਚਲੇ ਗਈ, ਸੀਬੀਆਈ ਲਈ ਇੱਕ ਆਮ ਜਾਂਚ ਆ, ਸੀਬੀਆਈ ਲਈ ਇਹ ਕੋਈ ਵਿਸ਼ੇਸ਼ ਜਾਂਚ ਨਹੀਂ ਹੈ, ਪਰ ਉਹਨਾਂ ਦੇ ਰੂਟੀਨ ਦੇ ਕੰਮਾਂ ਕਾਰਾਂ ਚੋਂ ਸਿਆਸਤ ਵਾਸਤੇ ਹਮੇਸ਼ਾ ਵਿਸ਼ੇਸ਼ ਹੁੰਦਾ ਹੈ। ਹੁਣ ਅੱਗੇ ਕੀ ਹੋ ਸਕਦਾ ਹੈ? ਹੋ ਸਕਦਾ ਲਾ ਕੇ ਜੇ ਚਰਚਾ ਸ਼ੁਰੂ ਕਰੀਏ ਤਾਂ ਮੇਰੇ ਖਿਆਲ ਦੇ ਨਾਲ ਸਭ ਤੋਂ ਪਹਿਲੀ ਗੱਲ ਕਿ ਕਰਨਲ ਬਾਠ ਦਾ ਮਾਮਲਾ ਤੇ ਸੰਵੇਦਨਸ਼ੀਲ ਹੋਏਗਾ ਹੀ, ਰਾਸ਼ਟਰਵਾਦ ਤਾਂ ਇਹਦੇ ਨਾਲ ਜੁੜੇਗੀ। ਇਸ ਤੋਂ ਇਲਾਵਾ ਕੁਝ ਚੀਜ਼ਾਂ ਅੱਗੇ ਵਧਣ ਦੀ ਸੰਭਾਵਨਾ ਹੈ। ਕਰਨਲ ਬਾਠ ਦਾ ਨੇੜਦਾ ਰਿਸ਼ਤੇਦਾਰ ਭਾਜਪਾ 'ਚ, ਯਾਨੀ ਭਾਜਪਾਈ ਸਫਾਂ 'ਚ ਕਹਿ ਲਓ, ਤਗੜੀ ਪਹੁੰਚ ਰੱਖਦਾ ਹੈ। ਹੋ ਸਕਦਾ ਹੈ ਕਿ ਕਰਨਲ ਬਾਠ ਦੀ ਵਾਈਫ ਤੁਹਾਨੂੰ ਇਲੈਕਸ਼ਨ ਲੜਦੀ ਨਜ਼ਰ ਆ ਜਾਵੇ। ਦੂਰ ਦੀ ਗੱਲ ਕਹਿ ਰਿਹਾ, ਪਰ ਐਸਾ ਸੰਭਵ ਹੋ ਜਾਂਦਾ ਕਈ ਵਾਰੀ, ਕਿਉਂਕਿ ਅਸੀਂ ਅੱਜ ਦੀ ਰਾਜਨੀਤੀ ਨੂੰ ਨੇੜਿਓਂ ਵੇਖਦੇ, ਸੁਣਦੇ, ਪੜ੍ਹਦੇ ਰਹਿੰਦੇ ਹਾਂ। ਸਾਹਿਬ, ਇਹ ਵੀ ਹੋ ਸਕਦਾ। ਦੂਜੀ ਚੀਜ਼ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਉਹ ਹੁਣ ਪੰਜਾਬ ਦੇ ਵਿੱਚ ਜਦੋਂ ਆਪਣੀ ਜੜ ਮਜ਼ਬੂਤ ਕਰਨ ਦਾ ਯਤਨ ਕਰ ਰਹੀ ਹੈ। ਦੇਖੋ, ਇੱਕ ਮੈਂ ਚੀਜ਼ ਤੁਹਾਨੂੰ ਖੋਲ ਕੇ ਦੱਸ ਦੇਵਾਂ ਭਾਰਤ ਦੀ ਰਾਜਨੀਤੀ ਬਾਰੇ, ਜਿੰਨਾ ਕੁ ਮੈਂ ਸਮਝਿਆ ਦਸ ਪੰਦਰਾਂ ਸਾਲ ਦੇ ਵਕਫੇ ਦੇ ਦੌਰਾਨ, ਕਿ ਜਦੋਂ ਕੋਈ ਕੇਂਦਰੀ ਧਿਰ ਜਿਹੜੀ ਸੱਤਾ 'ਚ ਹੈ, ਉੱਥੇ ਕੇਂਦਰੀ ਧਿਰ ਕਿਸੇ ਦੂਜੇ ਸਟੇਟ ਦੇ ਵਿੱਚ ਆਪਣੇ ਖੰਭ ਫੈਲਾਉਣ ਜਾਂਦੀ ਹੈ ਜਾਂ ਆਪਣੀ ਜੜ ਗਮਲੇ 'ਚ ਲਾਉਣ ਜਾਂਦੀ ਹੈ ਨਾ, ਤਾਂ ਉਹਦੇ ਲਈ ਸਭ ਤੋਂ ਜ਼ਰੂਰੀ, ਹੁਣ ਜਿਵੇਂ ਪੌਦਾ ਆਪਾਂ ਲਾਵਾਂਗੇ, ਕਾਹਦੇ 'ਚ ਲਾਵਾਂਗੇ? ਮਿੱਟੀ 'ਚ ਹੀ ਲਾਵਾਂਗੇ ਨਾ। ਤਾਂ ਮਤਲਬ ਕਿ ਸਿਆਸੀ ਪੌਦੇ ਦੀ ਮਜ਼ਬੂਤੀ ਵਾਸਤੇ ਜਿਹੜੀ ਮਿੱਟੀ ਚਾਹੀਦੀ ਹੈ ਨਾ ਭਾਜਪਾ ਨੂੰ, ਖਾਸ ਤੌਰ ਤੇ ਪੰਜਾਬ 'ਚ, ਉਹ ਹੈ ਇੱਥੋਂ ਦੀ ਪੁਲਿਸ। ਸਮਝ ਗਏ ਤੁਸੀਂ? ਪੁਲਿਸ ਘਿਰ ਗਈ, ਕਿਉਂਕਿ ਇਹ ਮਾਮਲਾ ਸਿੱਧਾ ਪੁਲਿਸ ਨਾਲ ਜੁੜਿਆ ਹੈ। ਪਰ ਇਸ ਤੋਂ ਅੱਗੇ ਇੱਕ ਹੋਰ ਸਮੱਸਿਆ ਹੈ ਕਿ ਇਹ ਮਾਮਲਾ ਨਾਭੇ ਐਨਕਾਊਂਟਰ ਤੱਕ ਚਲੇ ਜਾਂਦਾ ਹੈ, ਕਿਉਂਕਿ ਇਹ ਪੁਲਿਸ ਦਸਤਾ ਉਹੀ ਪੁਲਿਸ ਦਸਤਾ ਹੈ ਜਿਸ ਨੇ ਸ਼ਾਮੀ, ਮਤਲਬ ਲਾ ਲਓ ਕਿ ਲਗਭਗ ਕੋਈ ਚਾਰ ਤੋਂ ਪੰਜ ਦੇ ਦਰਮਿਆਨ ਸ਼ਾਇਦ, ਜਿਵੇਂ ਅੰਦਾਜ਼ਨ ਟਾਈਮ ਦੱਸਾਂ ਤੇ, ਇੱਕ ਐਨਕਾਊਂਟਰ ਅੰਜਾਮ ਦਿੱਤਾ ਸੀਗਾ ਤੇ ਫਿਰ ਦੇਰ ਰਾਤ ਇਹ ਮਾਮਲਾ ਵਾਪਰਦਾ ਹੈ। ਯਾਨੀ ਦੋਨੇ ਹੀ ਮਾਮਲੇ ਆਪਸ ਦੇ ਵਿੱਚ ਜੁੜਦੇ ਆ, ਪੁਲਿਸ ਦਸਤਾ ਇੱਕੋ ਹੈ। ਇਸ ਤੋਂ ਇਲਾਵਾ ਉਸ ਐਨਕਾਊਂਟਰ ਦਾ ਮਾਮਲਾ ਵੀ ਤੇ ਹਾਈ ਕੋਰਟ 'ਚ ਹੀ ਹੈ ਨਾ ਜ਼ੇਰੇ ਸੁਣਵਾਈ। ਤੇ ਇਹ ਤੋਂ ਥੋੜਾ ਜਿਹਾ ਹੋਰ ਆਪਾਂ ਪਾਸੇ ਨੂੰ ਦੇਖੀਏ ਤਾਂ ਅਬੋਹਰ ਪੁਲਿਸ ਮੁਕਾਬਲਾ, ਜਿਹਦੇ 'ਚ ਡੀਆਈਜੀ ਸਾਹਿਬ ਪਹਿਲਾਂ ਰਿਕਾਰਡਡ ਵੀਡੀਓ ਭੇਜ ਕੇ ਕੁਝ ਹੋਰ ਦਾਅਵਾ ਕਰਦੇ ਆ, ਪਰ ਕੁਝ ਘੰਟਿਆਂ ਬਾਅਦ ਜਦੋਂ ਐਫ ਆਈ ਆਰ ਨਿਕਲਦੀ ਹੈ ਤਾਂ ਕਹਾਣੀ ਪੁਲਿਸ ਦੀ ਦੱਸੀ ਆਪ ਹੀ ਪੁਲਿਸ ਪਲਟ ਦਿੰਦੀ ਹੈ। ਫਿਰ ਇਸ ਮਾਮਲੇ 'ਚ ਤੁਸੀਂ ਵੇਖਿਆ ਹੋਣਾ ਹੈ ਕਿ ਮਨਜਿੰਦਰ ਸਿੰਘ ਸਿਰਸਾ ਨੇ ਜਿਸ ਤਰ੍ਹਾਂ ਤਾਬੜਤੋੜ ਬਿਆਨਬਾਜ਼ੀ ਕੀਤੀ, ਸ਼ਾਇਦ ਸ਼ਾਇਦ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਪਤਾ ਲੱਗ ਗਿਆ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕਹਾਣੀ ਜਿਹੜੀ ਹੈ ਨਾ, ਉਹ ਕਿਸੇ ਹੋਰ ਪਹੀਏ ਪੈ ਜਾਵੇ। ਇਹ ਤੋਂ ਇਲਾਵਾ ਤੁਸੀਂ ਦੇਖਿਆ ਹੋਣਾ ਕਿ ਜੀ ਫਲਾਣਾ ਗੈਂਗਸਟਰ ਫੜਿਆ, ਫਲਾਣਾ ਕ੍ਰਿਮੀਨਲ ਫੜਿਆ, ਉਹ ਗੁਨਾਹਗਾਰ ਹੈ, ਬੇਦੋਸ਼ਾ ਹੈ, ਉੱਥੇ ਅਦਾਲਤ ਦਾ ਕੰਮ ਆ, ਨਾ ਮੈਂ ਦੱਸ ਸਕਦਾ ਨਾ ਤੁਸੀਂ ਦੱਸ ਸਕਦੇ ਹੋ। ਅਸੀਂ ਰਿਕਵਰੀ ਵਾਸਤੇ ਲੈ ਕੇ ਗਏ, ਪੁਲਿਸ ਦੀ ਕਹਾਣੀ ਦੇ ਮੁਤਾਬਕ ਫਲਾਣੀ ਥਾਂ ਤੇ ਜਾ ਕੇ ਇਸਨੇ ਵੈਪਨ ਕੱਢਿਆ, ਸਾਡੇ ਤੇ ਵਾਰ ਕੀਤਾ, ਅਸੀਂ ਜਵਾਬੀ ਕਾਰਵਾਈ ਕੀਤੀ, ਇਹਦੀ ਲੱਤ 'ਚ ਗੋਲੀ ਲੱਗੀ, ਇਹਦੇ ਪੱਟ 'ਚ ਗੋਲੀ ਲੱਗੀ, ਪਤਾ ਨਹੀਂ ਕਿੱਥੇ ਕਿੱਥੇ। ਐਸੇ ਐਨਕਾਊਂਟਰ ਜਿਹੜੇ ਆ ਪੁਲਿਸ ਦੇ, ਉਹ ਲਗਭਗ ਪੱਚੀ ਤੀਹ ਆ, ਲਗਭਗ ਪੱਚੀ ਤੀਹ ਆ ਕੁਝ ਮਹੀਨਿਆਂ ਦੇ ਵਕਫੇ ਦੇ ਦੌਰਾਨ ਦੇ। ਜੇ ਇਦਾਂ ਦੇ ਕੁਝ ਮੁਕਾਬਲੇ, ਕੁਝ ਮਾਮਲੇ ਸੀਬੀਆਈ ਕੋਲ ਚਲੇ ਜਾਂਦੇ ਆ, ਯਾਨੀ ਕੇਂਦਰੀ ਏਜੰਸੀ ਕੋਲ ਚਲੇ ਜਾਂਦੇ ਆ, ਤਾਂ ਬਹੁਤ ਸਾਰੇ ਪੁਲਿਸ ਆਫੀਸਰ, ਤੁਸੀਂ ਦੇਖੋ ਨਾ, ਰਿਕਾਰਡਡ ਵੀਡੀਓ ਕਿਸ ਨੇ ਭੇਜੀ ਸੀ? ਇੱਕ ਡੀਆਈਜੀ ਨੇ। ਫਿਰ ਇਸ ਤੋਂ ਇਲਾਵਾ ਐਨਸੀਬੀ ਜੇ ਉਹ ਸ਼ਾਮਲ ਹੁੰਦੀ ਹੈ ਕੁਝ ਡਰੱਗ ਮਾਮਲਿਆਂ 'ਚ, ਤਦ ਕੁਝ ਪੁਲਿਸ ਆਫੀਸਰ ਸ਼ਿਕੰਜੇ 'ਚ। ਯਾਨੀ ਕੁੱਲ ਮਿਲਾ ਕੇ ਜੋ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਭਾਜਪਾ ਨੂੰ ਪੰਜਾਬ ਦੇ ਵਿੱਚ ਕੁਝ ਪੁਲਸੀਆ ਅਫਸਰ ਚਾਹੀਦੇ ਨੇ ਤਗੜੇ, ਜਿਹੜੇ ਐਨ ਮੌਕੇ ਤੇ, ਹੁਣ ਨਹੀਂ, ਹੁਣ ਨਹੀਂ ਸਾਹਿਬ, ਹੁਣ ਨਹੀਂ, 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 ਹੁਣ ਥੋੜੀ ਹੈ ਕਿ ਐਨ ਮੌਕੇ ਤੇ ਜਦੋਂ ਲੋਹਾ ਪੂਰਾ ਤਪ ਜਾਊ, ਤਪ ਕੇ ਤੰਦੂਰ ਵਾਂਗੂ ਭਖ ਜਾਊ, ਲਾਲ ਰੱਤਾ ਹੋ ਜਾਊ, ਉਸ ਵੇਲੇ ਸਾਹਿਬ, ਉਸ ਵੇਲੇ, ਉਸ ਵੇਲੇ, ਉਸ ਵੇਲੇ ਕੁਝ ਅਫਸਰਾਂ ਦੀ ਜ਼ਰੂਰਤ ਪੈਂਦੀ ਹੈ। ਸੋ ਕਹਾਣੀ ਇਹ ਆ ਕਿ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਇਹ ਜਾਂਚ ਸੀਬੀਆਈ ਕੋਲ ਜਾਣੀ ਹੀ ਜਾਣੀ ਸੀ, ਕਿਉਂਕਿ ਚਰਚਾਵਾਂ ਸੀ ਕਿ ਅਮਿਤ ਸ਼ਾਹ ਨੂੰ ਪਰਿਵਾਰ ਮਿਲ ਸਕਦਾ ਹੈ, ਰੱਖਿਆ ਮੰਤਰੀ ਦਾ ਬਿਆਨ ਆਉਣਾ, ਰਾਜ ਭਵਨ ਦੇ ਵਿੱਚ ਕਰਨਲ ਬਾਠ ਦੀ ਫੈਮਿਲੀ ਦਾ ਦਾਖਲਾ ਸਿੱਧਾ ਹੋਣਾ, ਸਭ ਕੁਝ ਸੰਕੇਤਕ ਸੀ ਸਾਹਿਬ ਕਿ ਇਹ ਫਾਈਲ ਜਿਹੜੀ ਹੈ ਨਾ, ਇਹ ਫਾਈਲ ਬੰਦ ਨਹੀਂ ਹੋਏਗੀ। ਇਸ ਫਾਈਲ ਦੇ ਵਿੱਚੋਂ ਅੱਗੇ ਪਤਾ ਨਹੀਂ ਕਿੰਨੀਆਂ ਫਾਈਲਾਂ ਬਣ ਸਕਦੀਆਂ। ਸੋ ਇਹੀ ਸੀ ਅੱਜ ਦੀ ਖਬਰ ਦੀ ਖਬਰ ਕਿ ਕਰਨਲ ਬਾਠ ਦੀ ਜਿਹੜੀ ਜਾਂਚ ਹੈ ਉਹ ਸੀਬੀਆਈ ਕੋਲ ਚਲੇ ਗਏ, ਯਾਨੀ ਜੋ ਮਾਮਲਾ ਵਾਪਰਿਆ ਕੁੱਟਮਾਰ ਦਾ ਕਰਨਲ ਬਾਠ ਦੇ ਨਾਲ, ਉਹ ਹੁਣ ਇਨਵੈਸਟੀਗੇਟ ਕਰੇਗੀ ਸੀਬੀਆਈ। ਇਹ ਇੱਕ ਖਬਰ ਸੀ, ਪਰ ਮੈਂ ਤੁਹਾਨੂੰ ਖਬਰ ਦੇ ਵਿੱਚੋਂ ਕੁਝ ਖਬਰਾਂ ਹੋਰ ਦੱਸ ਦਿੱਤੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਵਾਪਰਨ ਦਾ ਪੂਰਾ ਪੂਰਾ ਇਮਕਾਨ ਆ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।